ਹਾਂਜੀ ਵੀ ਸਤਿ ਸ਼੍ਰੀ ਅਕਾਲ ਜੀ, ਆਦਾਬ, ਸਲਾਮ, ਨਮਸਤੇ, ਜੈ ਗੁਰਦੇਵ, ਧੰਨ ਗੁਰਦੇਵ ਜੀ ਸਾਰਿਆਂ ਨੂੰ। ਤੇ ਮੈਂ ਤੁਹਾਡਾ ਹੋਸਟ Dc Kataria ਜੀ ਤੇ ਤੁਹਾਡਾ ਸਾਰਿਆਂ ਦਾ IPN Channel ਤੇ ਮੋਸਟ welcome, ਸਵਾਗਤ ਆ ਜੀ। ਤੇ ਹਾਂਜੀ, ਜੋ ਸਾਡਾ ਬਹੁਤ ਹੀ ਪਿਆਰਾ ਭਜਨ ਆ ਰਿਹਾ ਵਾ ਕੱਲ੍ਹ ਨੂੰ 6 ਫਰਵਰੀ, ਜੋ ਕਿ ਮੈਜਿਕ ਰਿਕਾਰਡ ਕੰਪਨੀ ਤੋਂ ਆ ਰਿਹਾ ਵਾ, ਸਾਡੀ ਆਪਣੀ company Magic Record and Dc Kataria present. ਤੇ ਬਹੁਤ ਹੀ ਪਿਆਰਾ ਭਜਨ ਆ, ਸਾਡੇ ਬਹੁਤ ਹੀ ਪਿਆਰੇ ਫਨਕਾਰ ਨੇ ਚਮਕੌਰ ਕਾਲੀਆ ਜੀ, ਬਹੁਤ ਹੀ ਪਿਆਰੀ ਆਵਾਜ਼ ਆ ਤੇ ਤੁਸੀਂ ਸਾਰਿਆਂ ਨੇ ਪਿਆਰ ਦੇਣਾ ਜੀ। ਸਵੇਰੇ 10 ਵਜੇ ਸੌਂਗ ਆ ਰਿਹਾ ਜੀ ਸਤਿਗੁਰੂ ਬਾਝੋਂ, ਤੇ ਸਾਰਿਆਂ ਨੇ ਲਾਈਕ, ਕਮੈਂਟ, ਸ਼ੇਅਰ ਕਰਨਾ, ਜੋ ਕਿ ਚਮਕੌਰ ਕਾਲੀਆ ਬਾਈ ਜੀ ਨੇ ਲਿਖਿਆ ਤੇ ਆਪ ਹੀ ਗਾਇਆ, ਆਪ ਹੀ ਲਿਖਿਆ, ਤੇ ਜੋ ਉਸ ਦਾ ਮਿਊਜ਼ਿਕ ਤਿਆਰ ਕੀਤਾ ਹੀਰ ਬ੍ਰਦਰ ਨੇ, ਤੇ ਜੋ ਪੂਰਾ ਵੀਡੀਓ ਦਾ ਕੰਮ ਮੁਕੰਮਲ ਕੀਤਾ ਹੈ ਦੀਪਕ ਕਸ਼ਯਪ ਜੀ ਨੇ, ਤੇ ਜੋ ਪ੍ਰੋਡਿਊਸ ਕਰ ਰਹੇ ਨੇ Satpal kataria ਜੀ ਐਂਡ Dc Kataria ਜੀ। ਤੇ ਬਹੁਤ ਹੀ ਪਿਆਰਾ ਭਜਨ ਆ, ਤੁਸੀਂ ਸਾਰਿਆਂ ਨੇ ਕੱਲ੍ਹ ਨੂੰ ਸਵੇਰੇ 10 ਵਜੇ ਭਜਨ ਸੁਣਨਾ ਵਾ ਤੇ ਲਾਈਕ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਵਾ। ਤੇ ਤੁਹਾਨੂੰ ਥੋੜ੍ਹੀਆਂ ਝਲਕਾਂ ਦਿਖਾਉਂਦੇ ਆ। ਅਸੀਂ ਅੱਜ 5 ਤਰੀਕ ਹੈ ਜੀ, ਅੱਜ ਉਹਦਾ Poster Release ਕੀਤਾ ਜੀ। ਬਸਤੀ ਚੌਂਕ ਲੁਧਿਆਣਾ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਅਸੀਂ Poster Release ਕੀਤਾ ਵਾ। ਥੋੜ੍ਹੇ ਤੁਹਾਨੂੰ ਉਹਦੀਆਂ ਤਸਵੀਰਾਂ ਦਿਖਾਵਾਂਗੇ।
ਜੋ ਬੋਲੇ ਸੋ ਨਿਰਭੈ। SatguruVajjon ਮਹਾਰਾਜ ਕੀ ਜੈ।
ਜੋ ਕਿ ਅਸੀਂ ਅੱਜ Poster Release ਕਰਨ ਜਾ ਰਹੇ ਹਾਂ ਜੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਬਸਤੀ ਜੋਧਾ ਲੁਧਿਆਣਾ ਵਿਖੇ, ਤੇ ਜੋ ਕਿ ਸਾਡੇ ਵੱਡੇ ਵੀਰ ਚਮਕੌਰ ਕਾਲੀਆ ਜੀ ਦਾ ਇੱਕ ਬਹੁਤ ਹੀ ਪਿਆਰਾ ਭਜਨ ਆ ਰਿਹਾ ਸਤਿਗੁਰੂ ਬਾਝੋਂ। ਤੇ ਤੁਸੀਂ YouTube 'ਤੇ ਜਾ ਕੇ ਮੈਜਿਕ ਰਿਕਾਰਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਵਾ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ। ਬਹੁਤ ਹੀ ਪਿਆਰਾ ਭਜਨ ਆ। ਸਵੇਰੇ 10 ਵਜੇ ਸਾਰੇ ਮੇਰੇ ਵੀਰਾਂ ਨੇ ਤੇ ਜਾ ਕੇ ਭਜਨ ਸੁਣਨਾ ਤੇ ਲਾਈਕ ਤੇ ਕਮੈਂਟ ਕਰਨਾ, ਠੀਕ ਹੈ ਜੀ।
ਜੋ ਬੋਲੇ ਸੋ ਨਿਰਭੈ। SatguruVajjon ਮਹਾਰਾਜ ਕੀ ਜੈ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਤੁਹਾਡਾ ਆਪਣਾ ਚਮਕੌਰ ਕਾਲੀਆ। ਸੋ ਐਸੀ ਲਾਲ ਤੁਧ ਬਿਨ ਕਵਨ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਮੇਰਾ ਇੱਕ ਭਜਨ ਸਤਿਗੁਰ ਬਾਝੋਂ, ਜਿਸ ਦਾ ਮਿਊਜ਼ਿਕ ਹੀਰ ਬਰੋਜ਼ ਨੇ ਕੀਤਾ ਹੈ ਤੇ ਜਿਸ ਨੂੰ Magic Records ਕੰਪਨੀ ਵੱਲੋਂ ਕੱਲ੍ਹ ਯਾਨੀ ਕਿ 6 ਫਰਵਰੀ ਸੰਡੇ ਨੂੰ ਰਿਲੀਜ਼ ਕੀਤਾ ਜਾਵੇਗਾ, ਜਿਸ ਦਾ ਪੋਸਟਰ ਅੱਜ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ Basti Jodhewal ਵੱਲੋਂ ਅੱਜ Poster Release ਕੀਤਾ ਗਿਆ ਹੈ। ਸੋ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਇਸ ਭਜਨ ਦਾ ਲਿੰਕ ਸੈਂਡ ਕਰਾਂਗੇ। ਸੋ ਸਭ ਨੇ ਇਸ ਭਜਨ ਨੂੰ ਸੁਣਨਾ, ਕਮੈਂਟ ਕਰਕੇ ਆਪਣਾ ਪਿਆਰ ਤੇ ਆਸ਼ੀਰਵਾਦ ਦੇਣਾ। ਜੈ ਗੁਰਦੇਵ, ਧੰਨ ਗੁਰਦੇਵ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਰਾਜਨ ਗਿੱਲ। ਸੋ ਗੱਲ ਕਰਨ ਜਾ ਰਿਹਾ ਜੀ, 6 ਫਰਵਰੀ ਨੂੰ ਬੜਾ ਖੂਬਸੂਰਤ ਭਜਨ ਲਾਂਚ ਕੀਤਾ ਜਾ ਰਿਹਾ ਹੈ ਜੀ, SatguruVajjon, ਜਿਹਨੂੰ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭਰਾ ਚਮਕੌਰ ਕਾਲੀਆ ਸਾਹਿਬ ਨੇ ਇਸ ਸ਼ਬਦ ਨੂੰ ਬੜੇ ਖੂਬਸੂਰਤ ਤਰੀਕੇ ਨਾਲ ਗਾਇਆ ਹੈ ਔਰ Magic Records and Dc Kataria ਵੱਲੋਂ ਇਸ ਭਜਨ ਨੂੰ ਲਾਂਚ ਕੀਤਾ ਜਾ ਰਿਹਾ ਜੀ 6 ਫਰਵਰੀ ਨੂੰ। ਔਰ ਸਤਪਾਲ ਕਟਾਰੀਆ ਸਾਹਿਬ ਜੋ ਇਸ ਭਜਨ ਦੇ ਪ੍ਰੋਡਿਊਸਰ ਸਾਹਿਬਾਨ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਔਰ ਸਾਰੇ ਸੱਜਣ ਮਿੱਤਰਾਂ ਨੂੰ ਬੇਨਤੀ ਹੈ ਕਿ ਇਸ ਭਜਨ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ। ਤੁਹਾਡੀ ਸਾਰਿਆਂ ਦੀ ਬੜੀ ਮਿਹਰਬਾਨੀ। Thank you.
ਤੇ ਬਾਕੀ ਇਦਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਰੋਜ਼ ਤਾਜ਼ੀ ਤਾਜ਼ੀ ਅਪਡੇਟ ਲੈ ਕੇ ਆਉਂਦੇ ਰਹਿੰਦੇ ਆ। ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਘੰਟੀ ਵਾਲਾ ਬਟਨ ਦਬਾ ਕੇ ਚੈਨਲ ਸਬਸਕ੍ਰਾਈਬ ਕਰ ਲਓ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਨਮਸਤੇ, ਜੈ ਗੁਰਦੇਵ, ਧੰਨ ਗੁਰਦੇਵ। ਮਿਲਦੇ ਨੈਕਸਟ ਵੀਡੀਓ 'ਚ।